ਇਹ ਜਿਹੜਾ ਪ੍ਰੋਡਕਟ ਹੈ ਵੀਰੇ, ਆਲ ਵਰਲਡ 'ਚ ਨਹੀਂ ਮਿਲਦਾ, ਜਿੱਥੇ ਮਰਜ਼ੀ ਬੰਦਾ ਵਗ ਜੇ।
ਅੱਛਾ, ਇਹ ਚੈਲੰਜ ਹੈ ਤੁਹਾਡਾ ਆਲ ਵਰਲਡ ਚ ਨਹੀਂ ਮਿਲੇ?
ਚੱਲ ਜਾ ਵੀਰੇ, ਜਿੱਥੇ ਮਰਜ਼ੀ ਬੰਦਾ ਲੀਟਰ ਲੈ ਕੇ ਵਗ ਜੇ, ਨਾ ਇਹਦੇ ਨਾਲ ਦੀ ਚੀਜ਼ ਮਿਲੇ, ਨਾ ਲੀਟਰ ਮਿਲੇ ਵੀਰੇ।
ਹਾਂ। ਤੇ ਹੁਣ ਹੂੰ
ਇਹ ਚੀਜ਼ ਆ, ਇਹ ਐਸ ਬੂਸਟ ਪਲੱਸ ਪਲੱਸ ਆ ਵੀਰੇ, ਸਿਗਨੈਕਸ ਕੰਪਨੀ ਦਾ ਵੀਰੇ।
ਹਾਂ ਹਾਂ
ਇਹ ਕਣਕ ਜਿਵੇਂ ਆਪਣੀ ਖੜ ਜਾਂਦੀ ਆ, ਪੀਲੀ ਪੈ ਜਾਂਦੀ ਆ, ਪਾਣੀ ਨਾਲ ਧੱਕੀ ਜਾਂਦੀ ਆ, ਗਰੋਥ ਤੇ ਫਟਾਰੇ ਵਾਸਤੇ ਆ ਵੀਰੇ। ਜਿੱਥੇ ਕਣਕ ਜਿਹੜੇ ਜ਼ਿਮੀਂਦਾਰ ਦੀ ਰੁਕੀ ਆ ਬਾਈ, ਜਿਹੜਾ ਜ਼ਿਮੀਂਦਾਰ ਇੱਕ ਲੈ ਗਿਆ ਲਵੋ ਲੀਟਰ ਲੈ ਕੇ ਆਉਂਦਾ ਵੀਰੇ।
ਹੂੰ ਹੂੰ
ਹੁਣ ਮੰਨ ਕੇ ਚਲੋ ਇੱਥੇ ਵੀ ਜ਼ਿਮੀਂਦਾਰ ਬੈਠੇ ਨੇ ਆਪਣੇ ਲਵੇ, ਜਿਹੜੇ ਬੂਸਟ ਪਲੱਸ ਹੀ ਲੈਣ ਆਏ ਨੇ ਬਾਈ, ਠੀਕ ਹੈ ਨਾ।
ਜੀ ਹਾਂ
ਪਹਿਲਾਂ ਉਹਨਾਂ ਦੀ ਕਣਕ ਐ ਮੰਨ ਕੇ ਚੱਲੋ ਵੀ ਡਬਲ ਪਾਣੀ ਪੈ ਗਿਆ ਸੀ, ਕਣਕ ਖਤਮ ਹੋਈ ਜਾਂਦੀ ਸੀ।
ਹਾਂ
ਆਪਾਂ ਬਾਈਆਂ ਦੀ ਸਪਰੇਅ ਕਰਾਈ ਆ, ਬਾਈਆਂ ਦੀ ਕਣਕ ਹਫ਼ਤੇ ਬਾਅਦ ਪੂਰਾ ਫਰਕ ਪੈ ਗਿਆ ਬਾਈ।
ਹੂੰ
ਕੋਈ ਕਈ ਵਾਰ ਕਹਿ ਦਿੰਦੇ ਨੇ, ਮਤਲਬ ਦੇਖਣ ਵਾਲੇ ਜਾਂ ਹੋਰ ਵੀ ਲਾ ਲਓ, ਅਗਲਾ ਕਹਿੰਦਾ ਯਾਰ ਸਸਤੀਆਂ ਦਿੰਦੀਆਂ ਨੇ, ਪਤਾ ਨਹੀਂ ਡੁਪਲੀਕੇਟ ਵੇਚਦੇ ਹੋਣੇ, ਹਨਾ।
ਹਾਂ
ਕੋਈ ਇਹੋ ਜਿਹੀ ਗੱਲ ਨਹੀਂ ਬਾਈ, ਪੱਕੇ ਬਿੱਲ ਤੇ ਮਾਲ, ਠੀਕ ਹੈ।
ਜੀ ਹਾਂਜੀ।
ਜੇ ਕੋਈ ਸਾਬਤ ਵੀ ਕਰਦਾ, 1,01,000 ਰੁਪਏ ਅਸੀਂ ਇਨਾਮ ਵੀ ਰੱਖਿਆ ਹੋਇਆ,
ਮੁਕਾਬਲਾ ਸਾਡਾ ਨਹੀਂ ਕਰ ਸਕਦਾ।
ਆਲ ਵਰਲਡ 'ਚੋਂ ਚੈਲੰਜ ਆ ਵੀਰੇ ਆਪਣਾ, ਵੀ ਆਪਣੇ ਨਾਲ ਕੋਈ ਸਸਤਾ ਦੇ ਦੇ ਰੀਜਨਲ ਦਵਾਈ।
ਹਾਂ, ਨਹੀਂ ਕਿਉਂ ਕਾਹਤੋਂ ਸਸਤਾ?
ਕਾਰਨ ਪਤਾ ਕੀ ਹੈ ਵੀਰੇ, ਆਪਣੀ ਕਮਾਈ ਜੈਨੂਅਲ ਕਮਾਈ ਹੈ ਵੀਰੇ।
ਹੂੰ
ਸਾਡੇ ਅੱਡੇ ਆਪਦੇ ਨੇ, ਕੋਈ ਕਿਰਾਇਆ ਨਹੀਂ ਭਰਨਾ, ਕੋਈ ਕਿਰਾਇਆ ਨਹੀਂ ਭਰਨਾ।
ਜੀ
ਜਿੰਨੇ ਹੁਣ ਮੁੰਡੇ ਨੇ, ਮੈਂ ਕੰਪਨੀ ਦਾ ਤਨਖਾਹ ਦਵਾਉਣਾ ਮੁੰਡੇ ਨੂੰ ਬਾਈ, ਕੋਈ ਖਰਚਾ ਨਹੀਂ ਮੈਨੂੰ ਵੀਰੇ ਨਾਲ।
ਠੀਕ ਹੈ।
ਹੂੰ
ਬਾਕੀ ਬਾਈ ਸਾਡੇ ਕੋਲੇ ਆਹ ਦਵਾਈ ਪਈ ਆ ਬਾਈ ਕਰੰਟ, ਇਹ ਮੱਕੀ ਦੇ ਬਾਈ ਸੁੰਡੀ ਵਾਸਤੇ ਹੈ, ਠੀਕ ਹੈ।
ਹਾਂਜੀ ਵੀਰੇ। ਹਾਂ ਜੀ ਹਾਂਜੀ
ਇਹ ਬਾਈ ਤੁਸੀਂ ਐ ਲਾ ਲਓ, ਜਿਹੋ ਜਿਹੀ ਮਰਜ਼ੀ ਸੁੰਡੀ ਹੋਵੇ, ਮੱਕੀ ਅੱਜ ਬੀਜਤੀ, 10ਵੇਂ ਦਿਨ ਇਹਦੀ ਸਪਰੇਅ ਕਰ ਦਿਓ, ਇੱਕ ਉਦੋਂ 10 ਦਿਨਾਂ ਬਾਅਦ ਕਰ ਦਿਓ ਬਾਈ, ਸੁੰਡੀ ਹੀ ਨਹੀਂ ਪੈਂਦੀ।
ਹੂੰ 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 ਲੈ ਵੀ ਬਾਈ ਨਰਿੰਦਰ ਸਿੱਧੂ ਤੇ ਉਹਨਾਂ ਦੀ ਟੀਮ, ਬਾਈ ਕੀ ਹਾਲ ਚਾਲ ਆ?
ਕੀ ਹਾਲ ਨੇ? ਬਹੁਤ ਵਧੀਆ ਵੀਰੇ।
ਬਾਈ ਟੀਮ ਕਹਿ ਸਕਦਾ ਸਾਰੀ ਅੱਜ ਜਿੰਨੀ ਖੜੀ ਆਪਣੀ
ਹਾਂ ਵੀਰੇ, ਕੀ ਹਾਲ?
ਹਾਂ ਵੀਰੇ, ਆਪਣੀ ਟੀਮ ਹੈ ਆਪਣੀ ਵੀਰੇ।
ਟੀਮ ਆ ਨਾ। ਵੀਰੇ ਇੱਕ ਗੱਲ ਮੈਂ ਸਭ ਤੋਂ ਪਹਿਲੀ ਪੁੱਛਦਾ, ਸਾਰੀਆਂ ਗੱਲਾਂ ਛੱਡ ਦਿਓ, ਇੱਕ ਤੁਸੀਂ ਬੋਰਡ ਤੇ ਵੀ ਲੈ ਕੇ ਲਾਇਆ, ਇੱਕ ਪਤਾ ਵੀ ਹੈ, ਆਏ ਵੀ ਤਾਂ ਹੀ ਹੈ ਵੀ ਕਹਿੰਦੇ ਪੰਜਾਬ ਦੇ ਵਿੱਚ ਤੁਸੀਂ ਇਹ ਗੱਲ ਦਾ ਚੈਲੰਜ ਕਰਦੇ ਵੀ ਸਾਥੋਂ ਘੱਟ ਰੇਟ ਤੇ ਕੋਈ ਵੀ ਮੁਕਾਬਲਾ ਸਾਡਾ ਨਹੀਂ ਕਰ ਸਕਦਾ।
ਹਾਂਜੀ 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 ਹਾਂਜੀ। ਆਲ ਵਰਲਡ 'ਚੋਂ ਚੈਲੰਜ ਆ ਵੀਰੇ ਆਪਣਾ, ਵੀ ਆਪਣੇ ਨਾਲ ਕੋਈ ਸਸਤਾ ਦੇ ਦੇ ਰੀਜਨਲ ਦਵਾਈ।
ਹਾਂ, ਨਹੀਂ ਕਿਉਂ ਕਾਹਤੋਂ ਸਸਤਾ?
ਕਾਰਨ ਪਤਾ ਕੀ ਹੈ ਵੀਰੇ, ਆਪਣੀ ਕਮਾਈ ਜੈਨੂਅਲ ਕਮਾਈ ਹੈ ਵੀਰੇ।
ਹੂੰ
ਸਾਡੇ ਅੱਡੇ ਆਪਦੇ ਨੇ, ਕੋਈ ਕਿਰਾਇਆ ਨਹੀਂ ਭਰਨਾ, ਕੋਈ ਕਿਰਾਇਆ ਨਹੀਂ ਭਰਨਾ।
ਜੀ
ਜਿੰਨੇ ਹੁਣ ਮੁੰਡੇ ਨੇ, ਮੈਂ ਕੰਪਨੀ ਦਾ ਤਨਖਾਹ ਦਵਾਉਣਾ ਮੁੰਡੇ ਨੂੰ ਬਾਈ, ਕੋਈ ਖਰਚਾ ਨਹੀਂ ਮੈਨੂੰ ਵੀਰੇ। ਨਾਲ ਹੀ ਇੱਥੇ ਆਪਣੀ ਜਗ੍ਹਾ, ਤੁਰ ਕੇ ਆ ਜਾਈਦੇ, ਤੁਰ ਕੇ ਵਗ ਜਾਂਦੇ ਆ, ਠੀਕ ਹੈ ਨਾ।
ਹੂੰ ਹਾਂ ਠੀਕ ਆ। ਹੂੰ ਬਈ ਟਿਕਾਣਾ ਪੱਕਾ, ਇਹ ਨਹੀਂ ਗੱਲ ਵੀ ਜੇ ਕੱਲ ਨੂੰ ਮੇਰੇ ਵਰਗਾ ਨਵਾਂ ਕੋਈ ਆਇਆ ਕਹਿ ਦਈਏ ਜਾਲ 'ਚ ਫਸ ਗਿਆ ਤੇ ਕੱਲ ਨੂੰ ਟਿਕਾਣਾ ਨਾ ਲੱਭੇ, ਸਿੱਧੀ ਜੀ ਗੱਲ ਆ।
ਤੇ ਬਾਕੀ ਟਿਕਾਣਾ ਪੱਕਾ ਵੀਰੇ। ਹਾਂਜੀ ਹਾਂ, ਫਸ ਗਿਆ ਟਿਕਾਣਾ ਨਾ ਮਿਲਿਆ। ਹਾਂ ਵੀਰੇ, ਹਾਂ ਹਾਂਜੀ ਹਾਂਜੀ ਵੀਰੇ,
ਮੈਂ ਇੱਕ ਗੱਲ ਆ ਵੀਰੇ, ਬਾਹਲੀਆਂ ਗੱਲਾਂ ਨਹੀਂ, ਜਾਂ ਬਾਕੀ ਤਾਂ ਤੁਹਾਡੇ ਸਾਰੀ ਜਾਣਕਾਰੀ ਮੈਂ ਲਵਾਂਗਾ ਕੀ ਹਿਸਾਬ ਆ ਕਿ ਬਈ ਅਗਲਾ ਐਡਵਰਟਾਈਜ਼ਮੈਂਟ ਜਿਵੇਂ ਕੀਤੀ ਆ, ਉਹਦੇ ਪਿੰਡ ਉਹਦੇ ਸ਼ਹਿਰ ਦੇ ਨੇੜੇ ਵੀ ਹੋਰ ਪੈਸਟੀਸਾਈਡ ਵਾਲੇ ਵੀਰ ਬਥੇਰੇ ਬੈਠੇ ਆ, ਤੁਹਾਡੇ ਕੋਲੇ ਕਿਉਂ ਆਵੇ?
ਹਾਂਜੀ ਹਾਂਜੀ ਹਾਂਜੀ। ਮੈਂ ਕਹਿੰਦਾ ਪਤਾ ਚੱਕਰ ਕੀ ਹੈ ਵੀਰੇ, ਘੱਟੋ ਘੱਟ ਪੰਜਾਬ ਦੇ ਵਿੱਚ ਮੈਂ ਬੜਾ ਨਹੀਂ ਕਹਿੰਦਾ ਵੀ 2 ਲੱਖ ਕਾਊਂਟਰ ਆ ਵੀਰੇ, ਸਾਡੇ ਲੌਂਗੋਵਾਲ ਦੇ ਵਿੱਚ 25 ਕਾਊਂਟਰ ਨੇ ਵੀਰੇ 30, ਠੀਕ ਹੈ ਨਾ ਜੀ।
ਜਿਹੜੀ ਗੱਲ ਆ। ਹਾਂ ਠੀਕ ਆ ਜੀ।
ਐ ਮੰਨ ਕੇ ਚਲੋ ਵੀ ਸਾਰੀ ਸਾਡੇ ਤੋਂ ਔਖੇ ਨੇ ਵੀ ਇਹ ਘੱਟ ਦਿੰਦੇ ਕਿਉਂ ਨੇ।
ਹਾਂ ਹਾਂ, ਸਸਤੇ ਰੇਟ
ਪਤਾ ਸਾਡੀ ਕਮਾਈ ਹੈ ਵੀਰੇ, ਪਤਾ ਚੱਕਰ ਕੀ ਆ, ਆਪਾਂ ਨੂੰ ਘੱਟੋ ਘੱਟ ਜਾਂ ਲਾਈਨ ਚ ਬਣਾ 18 ਸਾਲ ਹੋ ਗਏ ਵੀਰੇ।
ਜੀ। ਹਾਂਜੀ
ਆਪਣੀ ਕਮਾਈ 10 ਰੁਪਏ 5 ਰੁਪਏ ਵੀਰੇ, ਪਦਾਨ ਚ 98 ਕਿਲੋ ਤੇ ਹੁਣ ਮੱਕੀ ਆਊਗੀ ਆਪਣੇ ਵੀਰੇ, ਮੱਕੀ ਦੇ ਆਪਾਂ 10-20 ਰੁਪਏ ਪੈਕਟ ਤੇ ਕੰਮ ਕਰਾਂਗੇ ਵੀਰੇ। ਹੁਣ ਦਵਾਈ ਲੈ ਲਓ, ਆਹੀ ਲੈ ਲਓ, ਜਿਵੇਂ ਆਹ ਦਵਾਈ ਆਉਂਦੀ ਆ ਬਾਈ ਨੇਤਾ, ਘਰ ਵਾਲੀ ਨੇਤਾ ਹੁੰਦੀ ਆ ਵੀਰੇ।
ਹਾਂਜੀ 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 ਠੀਕ ਆ। ਹੂੰ
ਇਹਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਗਿਆ ਆਪਣੇ ਦਵਾਈ ਦਾ ਬਾਈ ਲੋਕਾਂ ਨੂੰ, ਬਹੁਤ ਜ਼ਿਆਦਾ, ਕਿੰਨਾ ਵੀ ਕਹਿ ਦਈਏ, ਠੀਕ ਆ।
ਹੂੰ ਠੀਕ ਆ। ਹੂੰ
ਤੇ ਬਾਕੀ ਜਿਵੇਂ ਲਿਊਸ ਉਹਨਾਂ ਦੀ ਬਾਸਮਤੀ ਵੀਰੇ।
ਯਾਰ ਇੱਕ ਮੈਂ ਤੁਹਾਨੂੰ ਦੱਸਦਾ, ਆਹ ਦੇਖ S boost.
ਹਾਂਜੀ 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 ਵੀਰੇ।
ਮੈਂ ਤੁਹਾਨੂੰ ਕਹਾਂ, ਮੈਂ ਇਹੀ ਚਰਚਾ 'ਚ ਦੇਖੀ ਹੈ, ਇਹੀ ਮੈਂ ਸੁਣੀ, ਜਦੋਂ ਮੈਂ ਆਇਆ ਮੇਰੀ ਨਿਗਾਹ ਵੀ ਪਹਿਲਾਂ ਇੱਥੇ ਹੀ ਗਈ ਹੈ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ, ਠੀਕ ਹੈ
ਐਸ ਬੂਸਟ ਬਾਰੇ ਮਾੜੇ ਮੈਨੂੰ ਬਰੀਕੀ ਚਾਹੁੰਦਾ।
ਵੀਰੇ। ਜਿਹੜੀ ਇਹ ਚੀਜ਼ ਆ, ਇਹ ਐਸ ਬੂਸਟ ਪਲੱਸ ਪਲੱਸ ਆ ਵੀਰੇ, ਸਿਗਨੈਕਸ ਕੰਪਨੀ ਦਾ ਵੀਰੇ।
ਹੂੰ। ਹਾਂ। ਹਾਂ।
ਇਹ ਕਣਕ ਜਿਵੇਂ ਆਪਣੀ ਖੜ ਜਾਂਦੀ ਆ, ਪੀਲੀ ਪੈ ਜਾਂਦੀ ਆ, ਪਾਣੀ ਨਾਲ ਧੱਕੀ ਜਾਂਦੀ ਆ, ਗਰੋਥ ਤੇ ਫਟਾਰੇ ਵਾਸਤੇ ਆ ਵੀਰੇ। ਜਿੱਥੇ ਕਣਕ ਜਿਹੜੇ ਜ਼ਿਮੀਂਦਾਰ ਦੀ ਰੁਕੀ ਆ ਬਾਈ, ਜਿਹੜਾ ਜ਼ਿਮੀਂਦਾਰ ਇੱਕ ਲੈ ਗਿਆ ਲਵੋ ਲੀਟਰ ਲੈ ਕੇ ਆਉਂਦਾ ਵੀਰੇ।
ਹੂੰ। ਹੂੰ।
ਹੁਣ ਮੰਨ ਕੇ ਚਲੋ ਇੱਥੇ ਵੀ ਜ਼ਿਮੀਂਦਾਰ ਬੈਠੇ ਨੇ ਆਪਣੇ ਲਵੇ, ਜਿਹੜੇ ਬੂਸਟ ਪਲੱਸ ਹੀ ਲੈਣ ਆਏ ਨੇ ਬਾਈ, ਠੀਕ ਹੈ ਨਾ।
ਜੀ। ਹਾਂ।
ਪਹਿਲਾਂ ਉਹਨਾਂ ਦੀ ਕਣਕ ਐ ਮੰਨ ਕੇ ਚੱਲੋ ਵੀ ਡਬਲ ਪਾਣੀ ਪੈ ਗਿਆ ਸੀ, ਕਣਕ ਖਤਮ ਹੋਈ ਜਾਂਦੀ ਸੀ।
ਹਾਂ।
ਆਪਾਂ ਬਾਈਆਂ ਦੀ ਸਪਰੇਅ ਕਰਾਈ ਆ, ਬਾਈਆਂ ਦੀ ਕਣਕ ਹਫ਼ਤੇ ਬਾਅਦ ਪੂਰਾ ਫਰਕ ਪੈ ਗਿਆ ਬਾਈ। ਇਹ ਜਿਹੜਾ ਪ੍ਰੋਡਕਟ ਆ ਵੀਰੇ, ਆਲ ਵਰਲਡ 'ਚ ਨਹੀਂ ਮਿਲਦਾ, ਜਿੱਥੇ ਮਰਜ਼ੀ ਬੰਦਾ ਵਗ ਜੇ।
ਹੂੰ। ਅੱਛਾ, ਇਹ ਚੈਲੰਜ ਹੈ ਤੁਹਾਡਾ, ਆਲ ਵਰਲਡ ਚ ਨਹੀਂ ਮਿਲੇ।
ਚੱਲ ਜਾ ਵੀਰੇ, ਜਿੱਥੇ ਮਰਜ਼ੀ ਬੰਦਾ ਲੀਟਰ ਲੈ ਕੇ ਵਗ ਜੇ, ਨਾ ਇਹਦੇ ਨਾਲ ਦੀ ਚੀਜ਼ ਮਿਲੇ ਨਾ ਲੀਟਰ ਮਿਲੇ ਵੀਰੇ।
ਹਾਂ। ਤੇ ਹੁਣ ਪਤਾ ਦੇਖੀ ਬਾਬਾ ਮੇਰੇ ਵਰਗਾ ਬਾਹਲੀ ਬਾਟ ਤੋਂ ਜਾਂਦਾ, ਉਹਦਾ ਕੀ ਹੱਲ ਆ ਫਿਰ? ਆਊ ਥੋੜੀ ਹੁਣ।
ਵੀਰੇ ਆਪਾਂ ਐ ਮੰਨ ਕੇ ਚੱਲੋ ਜੀ, ਇੱਧਰੋਂ ਤਾਂ ਜੰਨੇ ਆਪਾਂ ਜੀ ਮੋਗਾ, ਇੰਦਗੜ੍ਹ, ਐ ਮੰਨ ਕੇ ਚੱਲੋ ਵੀ 150-200 ਕਿਲੋਮੀਟਰ ਤੱਕ ਅਸੀਂ ਜਾਂਦੇ ਆ ਵੀਰੇ।
ਹੂੰ। ਹਾਂਜੀ।
ਹੁਣ ਵੀ ਅਸੀਂ ਇਸ ਟਾਈਮ ਮੁਕਤਸਰ ਜਾ ਰਹੇ ਵੀਰੇ, ਮਾਲ ਛੱਡਣ 1 ਘੰਟੇ ਨੂੰ ਗੱਡੀ 'ਚ।
ਅੱਛਾ। ਠੀਕ ਆ, ਵੀ ਗੇੜਿਆਂ ਤੇ ਹੀ ਆ ਵੀ ਜੇ।
ਹਾਂਜੀ ਹਾਂਜੀ, ਗੇੜਿਆਂ ਤੇ ਆ ਬਾਈ ਮੁੰਡੇ ਆਪਣੇ ਪੰਜ ਮੁੰਡੇ ਨੇ ਸਪਲਾਈ ਵਾਲੇ ਵੀਰੇ, ਠੀਕ ਹੈ ਨਾ, ਜਿਹੜੇ ਸਾਰਾ ਦਿਨ ਮਾਲ ਕੇ ਛੱਡਿਆ ਕਿਤੇ ਲਿਆ ਕੇ, ਸਾਰਾ ਦਿਨ ਇਹੀ ਕੰਮ ਆ ਵੀਰੇ।
ਹਾਂ। ਹੂੰ।
ਜਿੱਥੇ ਮਰਜ਼ੀ ਬੰਦਾ ਸੱਦ ਲੈ ਯਾਰ, ਠੀਕ ਹੈ।
ਹੂੰ।
ਪੈਸੇ ਪਹਿਲਾਂ ਸਕੈਨਰ ਕਰਾਉਣੇ ਅਗਲੇ ਤੋਂ, ਫਿਰ ਮਾਲ ਭੇਜਦੇ ਆ ਬਾਈ।
ਹੂੰ, ਬਈ ਤੁਹਾਡੀ ਵੀ ਤਸੱਲੀ ਗਾਣੇ ਦੇ।
ਹਾਂਜੀ ਹਾਂ, ਜਦੋਂ ਬੰਦੇ ਨੇ ਪੈਸੇ ਪਾਤੇ, ਅੱਜ ਪੈਸੇ ਪਾਤਾ, ਉਹਦਾ ਕੱਲ੍ਹ ਨੂੰ ਆਰਡਰ ਵਗ ਜਾਊ ਬਾਈ।
ਹੂੰ। ਜੇ ਆਉਣਾ ਹੋਵੇ ਲੌਂਗੋਵਾਲ ਦੇ ਵਿੱਚ ਕਿੱਥੇ ਆਵੇ?
ਲੌਂਗੋਵਾਲ ਆਉਣਾ, ਜਿਵੇਂ ਮੰਨ ਕੇ ਚੱਲੋ ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ ਵੀਰੇ।
ਹਾਂ।
ਇਹ ਆਪਾਂ ਜਿਵੇਂ ਬੰਦਾ ਇੱਧਰੋਂ ਆਉਂਦਾ ਬਰਨਾਲੇ ਕਣੀਓ, ਤਾਂ ਧਨੌਲਾ, ਹਰੀਗੜ੍ਹ, ਹਰੀਗੜ੍ਹ ਤੋਂ ਬੜਬਰ, ਬੜਬਰ ਤੋਂ ਵੱਡੇ ਰੋਡ ਤੋਂ ਸੜਕ ਪਾੜਦੀ ਆ ਲੌਂਗੋਵਾਲ ਨੂੰ ਵੀਰੇ।
ਹਾਂ, ਤੇ ਇੱਥੇ ਆ ਜਾਓ।
ਇਹ ਆਪਣਾ ਜਿਹੜਾ ਮੇਨ ਹੱਬ ਆ ਵੀਰੇ, ਇਹ ਮੜੇਰਾ ਰੋਡ ਆ।
ਹਾਂ।
ਇਹ ਪਿੰਡ ਜਿਵੇਂ ਰੋਡ ਆ, ਇਹਦੇ 15 ਪਿੰਡ ਲੱਗਦੇ ਨੇ ਵੀਰੇ।
ਠੀਕ ਹੈ।
ਇਹਦੇ ਬੱਕਰੇ ਦੀ ਮੰਡੀ ਵੀ ਲੱਗਦੀ ਆ, ਬਾਕੀ ਉਰੇ ਫੀਡ ਫਾਰਮ ਵੀ ਰੰਧਾਵਾ ਵਾਲਿਆਂ ਦਾ।
ਹਾਂਜੀ।
ਇਹ ਮਸ਼ਹੂਰ ਆ ਪੂਰਾ ਏਰੀਆ ਬਾਈ ਇਹ।
ਠੀਕ ਹੈ। ਹਾਂ, ਤੇ ਇੱਥੇ ਆਪਣੀ ਸ਼ਾਪ ਹੈ।
ਇੱਥੇ ਸੌ ਵੀਰੇ,
ਧੰਨ ਧੰਨ ਬਾਬਾ ਨੰਦ ਸਿੰਘ ਜੀ ਪੈਸਟੀਸਾਈਡ।
ਧੰਨ ਧੰਨ ਬਾਬਾ ਨਾਥ ਸਿੰਘ ਪੈਸੀ ਵਾਲੇ ਵੀਰੇ।
ਹਾਂ, ਇਹ ਤੁਸੀਂ ਦੁਕਾਨ ਦਾ ਨਾਂ ਚਾਹੇ ਲੌਂਗੋਵਾਲ ਦੇ ਵਿੱਚੋਂ ਪੁੱਛ ਕੇ ਵੀ ਆ ਜਾਇਓ।
ਬਾਈ ਬੰਦਾ ਆਪਾਂ ਨੂੰ ਫੋਨ ਮਾਰਦੇ, ਬੱਸ ਤੇ ਆ ਜੇ, ਗੱਡੀ ਤੇ ਆ ਜੇ, ਮੋਟਰਸਾਈਕਲ ਤੇ, ਆਪਾਂ ਸਪੈਸ਼ਲ ਬੰਦਾ ਮੂਹਰੇ ਭੇਜ ਦੇ ਲਿਆਉਣ ਵਾਸਤੇ।
ਹੂੰ। ਹਾਂ, ਬਾਕੀ ਜੇ ਪੁੱਛ ਕੇ ਆਉਂਗੇ ਤਾਂ 18 ਸਾਲ ਦਾ ਐਕਸਪੀਰੀਅੰਸ ਹੈ, ਜਿੰਨੀ ਮੇਰੀ ਉਮਰ ਆ, 18 ਸਾਲ ਬਹੁਤ ਹੁੰਦੇ ਤੇ ਬੰਦੇ ਨੂੰ ਪਤਾ ਲੱਗ ਹੀ ਜਾਂਦਾ।
ਬਹੁਤ ਹੁੰਦੇ ਨੇ 18 ਸਾਲ ਵੀਰੇ। ਮੇਰਾ ਅੱਜ ਪੰਜਵਾਂ ਛੇਵਾਂ ਕਾਊਂਟਰ ਆ ਵੀਰੇ। ਪਹਿਲਾਂ ਕਿਰਾਏ ਤੇ ਚੱਲਦੀ ਹੁੰਦੀ ਸੀ, ਹੁਣ ਆਪਦਾ ਬਣਾ ਲਿਆ, 3-4 ਸਾਲ ਹੋ ਗਏ ਵੀਰੇ।
ਹਾਂ।
ਕਿਰਾਏ ਵਾਲਾ ਤਾਂ 5 ਸਾਲਾਂ ਬਾਅਦ ਕਹਿੰਦਾ ਵੀ ਉੱਠੋ ਬਾਈ।
ਠੀਕ ਆ।
ਹੈਂ, ਇਹ ਪੱਕਾ ਟਿਕਾਣਾ ਆਪਣਾ ਵੀਰੇ।
ਹਾਂ, ਤੇ ਹੁਣ ਇਹ ਪੱਕਾ ਟਿਕਾਣਾ। ਤੇ ਇੱਕ ਮੈਨੂੰ ਪਹਿਲੀਆਂ ਚੀਜ਼ ਦੱਸ ਦੀ ਵੀਰੇ, ਨੰਬਰ ਆਪਣਾ ਜਿਹੜਾ ਨੰਬਰ ਪਾਉਣਾ ਜੀ ਤੇ।
ਨੰਬਰ ਵੀਰੇ ਮੇਨ ਆਪਣਾ 9876470400 ਤੇ ਦੂਸਰਾ ਨੰਬਰ ਆ ਚੱਲਦਾ ਵੀਰੇ,
ਹੂੰ। ਹਾਂ, ਦੂਜਾ ਵੀ ਬੋਲ ਦੇ। ਆ ਕਾਰਡ ਮੈਂ ਨਾਲ ਨਾ ਲਾ ਵੀ ਦਊਂਗਾ ਤੇ
ਹਾਂ, 99857576000 ਵੀਰੇ।
ਇਹ ਦੋਨੇ ਨੰਬਰ ਚੱਲਦੇ ਆ
ਹਾਂ, ਬਾਕੀ ਮੇਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਇਹ ਬੇਨਤੀ ਹੈ ਵੀਰੇ, ਫੋਨ ਨਹੀਂ ਵੀ ਚੱਕਿਆ ਜਾਂਦਾ ਕਿਉਂਕਿ ਸਾਡੇ ਲਵੇ ਕਿਉਂਕਿ ਗਾਹਕ ਵੀ ਜ਼ਿਆਦਾ ਰਹਿੰਦਾ, ਠੀਕ ਹੈ, ਦੁਕਾਨ ਤੇ, ਤੇ ਫੋਨ ਦਾ ਚੱਕਿਆ ਨਹੀਂ ਜਾਂਦਾ, ਉਹਨੂੰ ਬੈਕ ਕਾਲ ਵੀ ਹੁੰਦੀ ਆ।
ਜੀ।
ਬਾਕੀ ਰੇਟ ਟਰਾਈ ਕਰਨ ਨੂੰ ਇੱਕ ਵਾਰੀ ਸਾਡੇ ਲਈ ਗੇੜਾ ਮਾਰੋ, ਚੀਜ਼ ਦੇ ਕੇ ਤੋਰਾਂਗੇ ਸਸਤੇ ਰੇਟਾਂ ਦੇ।
ਹੂੰ।
ਜਿੱਥੇ ਮਰਜ਼ੀ ਪਤਾ ਕਰਕੇ ਆਏ ਬੰਦਾ, 10 ਚੀਜ਼ਾਂ ਦਾ ਰੇਟ ਬਾਈ।
ਹੂੰ। ਹੁਣ ਮੈਂ ਵੀਰੇ ਤੇਰੇ ਤੇ ਹੀ ਗੱਲ ਛੱਡਦਾ, ਜਿਹੜੀ ਹੋਰ ਮਨ 'ਚ ਜਿੰਨੀਆਂ ਗੱਲਾਂ ਸਾਰੀ ਪੜ੍ਹਾ ਹੁਣ ਕੱਢ ਲਾ ਸਾਰੀ, ਇੱਕ ਵਾਰੀ ਇਹਨਾਂ ਨੂੰ ਦੱਸ ਦੇ ਬਈ ਕੀ ਹਿਸਾਬ ਆ ਕੀ ਨਹੀਂ।
ਹਾਂਜੀ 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 ਵੀਰੇ,
ਮੈਂ ਮੋਟੀ ਮੋਟੀ ਗੱਲ ਪਛਾਤੀ ਵੀ ਡਿਲੀਵਰੀ ਹੈ, ਉਹ ਵੀ ਕੀੜਾ ਕੱਢਤਾ, ਤੇ ਸਸਤੇ ਸਮਾਨਾਂ ਵਾਲਾ ਉਹ ਵੀ ਮੈਂ ਦੱਸਤਾ।
ਹਾਂਜੀ ਹਾਂਜੀ, ਆ ਜਾਓ। ਲੈ ਵੀਰੇ ਆ ਜਾ ਬਾਊ।
ਹਾਂ, ਆ ਬਾਈ ਦੇ ਮੈਂ ਲਾਉਣਾ ਚਾਹੇ ਵੀਰੇ ਬਾਈ ਦੇ ਲਾ।
ਇਹ ਵੱਡਾ ਬਾਬੂ ਆ
ਹਾਂ ਲੈ ਦੱਸੋ ਵੀਰੇ ਜੀ।
ਆਪਣੇ ਕੋਲੇ ਵੀਰੇ ਪਹਿਲੀ ਤਾਂ ਗੱਲ ਸਾਰੇ ਆਪਣੇ ਕੋਲ ਤਕਰੀਬਨ ਕੰਪਨੀਆਂ ਦਾ ਮਾਲ ਹੁੰਦਾ ਬਾਈ। ਆਪਣੇ ਕੋਲੇ ਸਿੰਜੈਂਟਾ, ਬਾਇਰ, ਠੀਕ ਆ, UPL, ਘੱਟੋ ਘੱਟ ਆਪਣੇ ਕੋਲੇ ਬਾਈ 50 ਕੰਪਨੀਆਂ ਡਾਇਰੈਕਟ ਲਈਆਂ ਹੋਈਆਂ ਨੇ।
ਜੀ। ਅੱਛਾ, ਠੀਕ ਹੈ ਜੀ।
ਠੀਕ ਹੈ ਜੀ, ਕੋਈ ਐ ਨਹੀਂ ਹੈਗਾ ਵੀ ਹਾਂ ਆਪਣੇ ਕੋਲੇ ਕੋਈ, ਕਈ ਵਾਰ ਕਹਿ ਦਿੰਦੇ ਨੇ ਮਤਲਬ ਦੇਖਣ ਵਾਲੇ ਜਾਂ ਹੋਰ ਵੀ ਲਾ ਲਓ, ਅਗਲਾ ਕਹਿੰਦਾ ਯਾਰ ਸਸਤੀਆਂ ਦਿੰਦੀਆਂ ਨੇ, ਪਤਾ ਨਹੀਂ ਡੁਪਲੀਕੇਟ ਵੇਚਦੇ ਹੋਣੇ, ਹਨਾ।
ਹਾਂ
ਕੋਈ ਇਹੋ ਜਿਹੀ ਗੱਲ ਨਹੀਂ ਬਾਈ, ਪੱਕੇ ਬਿੱਲ ਤੇ ਮਾਲ।
ਜੀ। ਹਾਂਜੀ।
ਠੀਕ ਹੈ, ਜੇ ਕੋਈ ਸਾਬਤ ਵੀ ਕਰਦਾ 1,01,000 ਰੁਪਏ ਅਸੀਂ ਇਨਾਮ ਵੀ ਰੱਖਿਆ ਹੋਇਆ। ਜੇ ਕੋਈ ਡੁਪਲੀਕੇਟ ਬੰਦਾ ਸਾਬਤ ਕਰਦੇ ਵੀ ਹਾਂ ਇਹ ਡੁਪਲੀਕੇਟ ਦਵਾਈ ਵੇਚਦੇ।
ਅੱਛਾ, ਠੀਕ ਹੈ। ਬਈ ਜੇ ਸਸਤਾ ਰੇਟ ਆ ਤਾਂ ਚੀਜ਼ ਮਾੜੀ ਦੇ ਦੇਣਗੇ।
ਹਾਂ ਬਾਈ, ਕਈ ਵਾਰ ਹੋਇਆ ਅਗਲਾ ਕਹਿ ਦਿੰਦਾ ਵੀ ਯਾਰ ਸਸਤੇ ਦਿੰਦੇ ਨੇ, ਪਤਾ ਨਹੀਂ ਡੁਪਲੀਕੇਟ ਹੋਊਗਾ।
ਹਾਂਜੀ।
ਇਹੋ ਜਿਹੀ ਬਾਈ ਕੋਈ ਗੱਲ ਨਹੀਂ, 1,01,000 ਰੁਪਇਆ ਇਨਾਮ ਵੀ ਰੱਖਿਆ ਹੋਇਆ।
ਜੀ। ਜੀ।
ਬਾਕੀ ਆਲ ਓਵਰ ਪੰਜਾਬ ਤਕਰੀਬਨ ਤਕਰੀਬਨ ਜਿੱਥੇ ਵੀ ਸਾਡਾ ਯਾਰ ਤਕਰੀਬਨ ਸਾਰੇ ਕਿਤੇ ਬਾਈ ਮਾਲ ਜਾਂਦਾ।
ਹੂੰ।
ਕਿਸੇ ਨੂੰ ਲੋੜ ਆ, ਕਿਸੇ ਕਿਸਾਨ ਵੀਰ ਨੂੰ ਲੋੜ ਆ, ਚਲੋ ਕਿਸੇ ਦਾ ਫਾਇਦਾ ਹੋ ਜੇ।
ਹੂੰ।
ਕੋਈ ਐ ਨਹੀਂ ਹੈਗਾ ਬਾਈ ਵੀ ਆਪਾਂ ਜ਼ਿਮੀਂਦਾਰਾਂ ਦੇ ਮੁੰਡੇ ਆ, ਹਨਾ, ਜ਼ਿਮੀਂਦਾਰਾਂ ਦਾ ਫਾਇਦਾ ਹੋਣਾ ਚਾਹੀਦਾ ਬਈ ਪਹਿਲੀ ਗੱਲ ਤਾਂ।
ਹੂੰ। ਜੀ।
ਤੇ ਨੰਬਰ 2 ਤੇ ਬਾਈ ਕਿਸੇ ਨੂੰ ਲੋੜ ਆ ਫੋਨ ਕਰੋ ਬਾਈ, ਦਿਨ ਕਰੋ ਰਾਤ ਕਰੋ, ਠੀਕ ਆ।
ਹੂੰ।
ਕਈ ਵਾਰ ਨਹੀਂ ਚੱਕਿਆ ਜਾਂਦਾ ਤਾਂ ਬੈਕ ਕਾਲ ਜ਼ਰੂਰ ਹੋਊਗੀ, ਠੀਕ ਆ।
ਹੂੰ।
ਕੋਈ ਰੇਟ ਰੂਟ ਕਈ ਵਾਰ ਅਗਲਾ ਫੋਨ ਕਰਕੇ ਬਾਈ ਰੇਟ ਬਾਹਲੇ ਪੁੱਛਦੇ ਨੇ, ਹਨਾ।
ਹਾਂ
ਪਹਿਲੀ ਗੱਲ ਤਾਂ ਇਹ ਆ ਵੀ ਚਲੋ ਇੱਕ ਵਾਰ ਤੁਸੀਂ ਗੇੜਾ ਜ਼ਰੂਰ ਮਾਰੋ ਦੁਕਾਨ ਤੇ, ਉਰੇ ਆ ਕੇ ਪਤਾ ਕਰੋ ਰੇਟ।
ਜੀ। ਬਾਹਰੋਂ ਦੇਖੋ ਕੁਆਲਿਟੀ ਦਾ ਤੁਹਾਨੂੰ ਚੀਜ਼ ਦਾ ਪਤਾ ਲੱਗ ਜਾਣਾ ਵੀ ਉਹਨੇ ਕੀ ਰਿਜ਼ਲਟ ਦਿੱਤਾ, ਠੀਕ ਹੈ, ਵਰਤ ਕੇ।
ਹਾਂ ਬਾਈ ਹਾਂ।
ਹਾਂਜੀ,
ਹੁਣ ਜੇ ਬੰਦਾ ਕਵੇ ਵੀ ਜੇ ਮੈਂ ਚੋਰ ਬੈਠਾ ਮੰਨ ਲਓ, ਮੈਂ ਇੱਕ ਵਾਰੀ ਤਾਂ ਅਗਲੇ ਨੂੰ ਚੀਜ਼ ਦੇ ਦੂੰਗਾ,
ਹੂੰ
ਸਹੀ ਗੱਲ ਹੈ ਜੀ।
ਅਗਲਾ ਮੋੜਨ ਵੀ ਆਊਗਾ, ਦਹਾਂ ਨੂੰ ਹੋਰ ਵੀ ਦੱਸੂਗਾ।
ਹੋਰ ਵੀ ਦੱਸੂਗਾ, ਠੀਕ ਆ ਬਾਈ।
ਸਹੀ ਗੱਲ ਆ ਨਾ?
ਉਹੀ ਗੱਲ ਆ ਵੀ ਇੱਕ ਵਾਰ ਆਓ ਉਰੇ, ਹਨਾ, ਤਾਂ ਸਾਡੀ ਚੀਜ਼ ਵਰਤੋ, ਸਵਾਦ ਤਾਂ ਫੇਰ ਆ ਬਈ ਪੰਜ ਬੰਦੇ ਬੰਦਾ ਲੈ ਕੇ ਆਊਗਾ ਨਾਲ, ਠੀਕ ਆ।
ਹੂੰ। ਹੂੰ। ਹਾਂ
ਨੰਬਰ 2 ਤੇ ਸਾਡੀ ਦੁਕਾਨ ਦੇ ਬਈ ਬ੍ਰਾਂਡ ਨੇ ਐਸ ਬੂਸਟ ਆ, ਜਿਵੇਂ ਨਸਾਰੇ ਤੇ ਹੁੰਦਾ ਬਈ ਇਹ, ਹਨਾ, ਇਹ ਹੁਣ ਨਸਾਰੇ ਤੇ ਚੱਲੂ, ਬਹੁਤ ਤਕੜਾ ਰਿਜ਼ਲਟ ਆ।
ਜੀ। ਜੀ। ਜੀ।
ਬਾਕੀ ਬਈ ਹੁਣ ਮੱਕੀ ਚੱਲੂਗੀ ਸਾਡੀ ਗਾਹਾਂ।
ਜੀ।
ਮੱਕੀ ਅਸੀਂ ਜਿਹੜੀ ਚੀਜ਼ ਦੀ ਲੋੜ ਆ, ਜਿਹੜੀ ਵੀ ਮੱਕੀ ਹੋਵੇ, ਤਕਰੀਬਨ ਤਕਰੀਬਨ ਸਾਡੇ ਕੋਲੇ ਸਾਰੇ ਬਈ A to Z B ਆਉਣਗੇ ਬਈ, ਠੀਕ ਹੈ।
ਹੂੰ। ਹੂੰ।
ਬਾਕੀ ਬਈ ਸਾਡੇ ਕੋਲੇ ਆਹ ਦਵਾਈ ਪਈ ਆ ਬਈ ਕਰੰਟ, ਇਹ ਮੱਕੀ ਦੇ ਬਈ ਸੁੰਡੀ ਵਾਸਤੇ ਹੈ, ਠੀਕ ਹੈ।
ਹਾਂਜੀ ਵੀਰੇ। ਹਾਂ ਜੀ। ਹਾਂਜੀ।
ਇਹ ਬਈ ਤੁਸੀਂ ਐ ਲਾ ਲਓ ਜਿਹੋ ਜਿਹੀ ਮਰਜ਼ੀ ਸੁੰਡੀ ਹੋਵੇ, ਮੱਕੀ ਅੱਜ ਬੀਜਤੀ, 10ਵੇਂ ਦਿਨ ਇਹਦੀ ਸਪਰੇਅ ਕਰ ਦਿਓ, ਇੱਕ ਉਦੋਂ 10 ਦਿਨਾਂ ਬਾਅਦ ਕਰ ਦਿਓ ਬਾਈ, ਸੁੰਡੀ ਹੀ ਨਹੀਂ ਪੈਂਦੀ।
ਹੂੰ। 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 ਚੱਕ।
ਐਡਾ ਤਕੜਾ ਰਿਜ਼ਲਟ ਆ ਬਈ, ਠੀਕ ਆ, ਪੂਰਾ ਟੌਪ ਦਾ ਕਰੰਟ ਹੈ ਬਈ, ਨਾਂ ਵੀ ਇਹਦਾ ਫੁੱਲ ਹੈ ਪੰਜਾਬ 'ਚ, ਠੀਕ ਆ।
ਹੂੰ।
ਜਿਹੜੇ ਬੰਦਿਆਂ ਨੇ ਵਰਤੀ ਆ, ਤੁਹਾਡੇ ਰਾਹੀਂ ਵੀਡੀਓ ਦੇਖਣਗੇ, ਠੀਕ ਆ, ਉਹਨਾਂ ਨੂੰ ਪਤਾ ਹੀ ਹੈ ਵੀ ਵਰਤੀ ਆ ਜਿਨ੍ਹਾਂ ਨੇ ਬਾਈ, ਟੌਪ ਦਾ ਰਿਜ਼ਲਟ ਆ ਬਈ, ਸਾਰਾ ਗੱਲਬਾਤ ਆ ਬਸ ਐ ਨਾ।
ਹੂੰ। ਹਾਂਜੀ। ਵੀ ਸਿਰਾ ਗੱਲਬਾਤ ਆ ਕੁੱਲ ਮਿਲਾ ਕੇ, ਤੇ ਰੇਟ ਦਾ ਤੁਹਾਨੂੰ ਪਤਾ ਲੱਗ ਹੀ ਜਾਣਾ ਵੀ ਬਾਹਰ ਨਾਲੋਂ ਫਰਕ ਕੀ ਆ।
ਹਾਂ ਬਾਈ, ਬਸ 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 ਬਾਈ, ਹਾਂ
ਕਿਸੇ ਵੀ ਤਰ੍ਹਾਂ ਦੇ ਯਾਰ ਐਗਰੀਕਲਚਰ ਦੇ ਸੰਬੰਧ ਦੇ ਵਿੱਚ ਪੈਸਟੀਸਾਈਡ ਦੇ ਮੁਕਾਬਲੇ ਤੁਹਾਨੂੰ ਕੋਈ ਵੀ ਚੀਜ਼ ਚਾਹੀਦੀ ਆ, ਰੇਟ ਤਾਂ ਸਸਤਾ ਤੁਹਾਨੂੰ ਮਿਲਣਾ ਹੀ ਮਿਲਣਾ ਬਾਹਰ ਨਾਲੋਂ।
ਬਿਲਕੁਲ ਬਾਈ।
ਇੰਡੀਆ ਦੇ ਵਿੱਚ ਹੀ ਕਹਿ ਦਈਏ ਚੈਲੰਜ ਆ, ਤੁਹਾਨੂੰ ਚੀਜ਼ ਵੀ ਚੰਗੀ ਮਿਲੂਗੀ।
ਇੰਡੀਆ ਦੇ ਵਿੱਚ ਬਾਈ ਚੀਜ਼ ਵੀ ਚੰਗੀ ਮਿਲੂ ਬਾਈ, ਹਾਂ ਬਿਲਕੁਲ ਬਾਈ, ਬਿਲਕੁਲ ਸਹੀ ਗੱਲ ਹੈ ਬਾਈ।
ਸਹੀ ਗੱਲ ਹੈ ਨਾ? ਬਾਕੀ ਬਾਈ ਹੁਣਾਂ ਤੇ ਆ, ਜੇ ਕੋਈ ਚੀਜ਼ 'ਚ ਲਾਂਭਾ ਆਉਂਦਾ, ਅੱਬਲ ਤਾਂ ਹਜੇ ਤੱਕ ਆਇਆ ਨਹੀਂ, ਜੇ ਆਉਂਦਾ ਬਾਈ ਹੁਣੀ ਬੈਠੇ ਆ।
ਹਜੇ ਤੱਕ ਬੈਠੇ ਆ ਬਾਈ, ਬੈਠੇ ਆ ਸਾਡੇ ਕੋਲੇ ਬਾਈ 15 ਮੁੰਡੇ ਕੰਪਨੀ ਵਾਲੇ ਨੇ ਬਾਈ ਦੁਕਾਨ ਤੇ।
ਜੀ।
ਜੇ ਕੋਈ ਮਸਲਾ ਕਿਸੇ ਦਾ, ਮਤਲਬ ਕੋਈ ਜੀਰੀ ਆ, ਕੋਈ ਵੀ ਫਸਲ ਹੈ, ਕੋਈ ਦਿੱਕਤ ਆਉਂਦੀ ਆ, ਸਾਡੇ ਬੰਦੇ ਬਾਈ ਜਾ ਕੇ ਖੇਤ 'ਚ ਦੇਖ ਕੇ ਵੀ ਆਉਂਦੇ ਨੇ, ਡਾਕਟਰ ਮੁੰਡੇ ਨਾਲ ਸਾਡੇ ਕੰਪਨੀਆਂ ਵਾਲੇ ਸਾਰੇ ਬਈ ਹੈਗੇ ਨੇ ਸਾਰਾ।
ਹੂੰ।
ਜੇ ਕੋਈ ਮਸਲਾ ਅੜਦਾ ਕਿਸੇ ਦਾ, ਅੱਵਲ ਤਾਂ ਅੜਦਾ ਨਹੀਂ, ਜੇ ਕੋਈ ਅੜ ਜੇ ਤਾਂ ਸਾਡੇ ਮੁੰਡੇ ਬਈ ਕੰਪਨੀ ਵਾਲੇ ਦੇਖ ਕੇ ਵੀ ਆਉਂਦੇ ਨੇ ਜਾ ਕੇ।
ਹਾਂਜੀ। ਰਿਕਾਰਡ ਨਹੀਂ ਖਰਾਬ ਕਰਨਾ।
ਰਿਕਾਰਡ ਨਹੀਂ ਖਰਾਬ ਕਰਦੇ, ਵੀ ਐ ਆ ਵੀ ਕੋਈ ਕਿਸੇ ਚੀਜ਼ ਦੀ ਦਿੱਕਤ ਨਹੀਂ ਆਉਣ ਦਿੰਦੇ ਹਜੇ ਤੱਕ ਬਈ ਫਾਰਮਰ ਨੂੰ।
ਵੀ ਅਗਲਾ ਇਹ ਗੱਲ ਕਹੇ ਵੀ ਚੀਜ਼ ਵੀ ਸਸਤੀ ਦਿੰਦੇ ਤੇ ਦਿੰਦੇ ਵੀ ਘੈਂਟ ਆ।
ਹੁਣ ਐ ਲਾ ਲਓ ਬਾਈ, ਮੋਗੇ ਕੰਨੀ ਇੰਦਗੜ੍ਹ ਪਿੰਡ ਆ, ਉੱਥੇ ਬਾਈ ਬੰਦੇ ਆਲੂ ਲਾਉਂਦੇ ਨੇ ਸਾਰੇ ਵਾਲੇ, ਹਨਾ।
ਜੀ। ਹਾਂ ਹਾਂ।
ਉਹ ਇੰਦਗੜ੍ਹ ਆ ਬਾਈ, ਉਹ ਆਲੂ ਲਾਉਂਦੇ ਨੇ ਉੱਥੇ ਬਾਈ। ਕੋਈ ਦਿੱਕਤ ਆ ਗਈ ਉੱਥੇ ਬਾਈ, ਉੱਥੇ ਵੀ ਬੰਦੇ ਸਾਡੇ ਫੀਲਡ ਕਰਕੇ ਆਏ ਨੇ ਬਾਈ।
ਕਿਉਂ?
ਵੀ ਐ ਨਹੀਂ ਹੈਗਾ ਫਾਰਮਰ ਨੂੰ ਉੱਥੇ ਦਿੱਕਤ ਨਹੀਂ ਆਉਣ ਦਿੱਤੀ। ਅਗਲਾ ਸੋਚ ਜਾਂਦਾ ਵੀ ਯਾਰ ਦਵਾਈ ਲੈ ਲਈ, ਹਨਾ, ਇੰਨੀ ਦੂਰੋਂ ਮੰਨ ਲਓ ਜਗਰਾਉਂ ਤੋਂ ਬੰਦੇ ਨੇ ਦਵਾਈ ਲੈ ਲਈ, ਠੀਕ ਆ, ਅਗਲਾ ਕਹਿੰਦਾ ਯਾਰ ਮੇਰੇ ਆਹ ਦਿੱਕਤ ਹੈ, ਅਸੀਂ ਬਾਈ ਉਰੋਂ ਬੰਦਾ ਭੇਜਦੇ ਆ ਜਾ ਕੇ, ਚਾਹੇ ਜਗਰਾਉਂ ਹੋਵੇ ਚਾਹੇ ਅੰਮ੍ਰਿਤਸਰ ਹੋਵੇ, ਜਿੱਥੇ ਮਰਜ਼ੀ ਹੋਵੇ, ਪਹਿਲਾਂ ਦੇਖ ਕੇ ਉਦੋਂ ਬਾਅਦ ਚੋਂ ਅਗਲੇ ਨੂੰ ਦਵਾਈ ਦੇਣੇ, ਜੇ ਦਿੱਕਤ ਆਵੇ ਤਾਂ।
ਹੂੰ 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 ਹੂੰ।
ਅਬਲਾ ਦਿੱਕਤ ਆਉਣ ਨਹੀਂ ਦਿੰਦੇ ਬਾਈ।
ਹਾਂ, ਜੇ ਦਿੱਕਤ ਆਉਂਦੀ ਹੈ, ਦਿੱਕਤ ਆਉਣ ਨਹੀਂ ਦਿੰਦੇ ਵੀ ਐ ਨਹੀਂ ਹਟੇ ਮਟੇ ਕਰਤਾ ਵੀ ਇੱਕ ਵਾਰੀ ਬਸ ਜਿਹੜਾ ਲੰਘ ਗਿਆ ਲੰਘ ਗਿਆ ਹਨਾ, ਨਾ ਬਣਾਉਣਾ ਤੇ ਨਾ ਬਣਦੇ ਨੂੰ ਬਹੁਤ ਟਾਈਮ ਲੱਗ ਜਾਂਦਾ ਤੇ ਬਾਕੀ ਬਣਿਆ ਵੀ ਆ ਤੁਹਾਨੂੰ ਪਤਾ।
ਨਹੀਂ ਬਈ, ਹਾਂ ਬਈ, ਹਾਂ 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 ਬਈ, ਹਾਂ ਬਿਲਕੁਲ, ਹਾਂ ਹਾਂ, ਬਸ ਬਈ ਸਹੀ ਗੱਲ ਆ ਬਈ।
ਸਹੀ ਗੱਲ ਹੈ ਨਾ? ਕੋਈ ਰਾਏ ਕਰਨੀ ਹੈ, ਸ਼ਾਪ ਤੇ ਆਉਣਾ, ਐਡਰੈਸ ਆ ਜਿਹੜਾ, ਐਡਰੈਸ ਬਾਈ ਦੱਸ ਵੀ ਦਿੱਤਾ, ਐਡਰੈਸ ਤੇ ਪਹੁੰਚ ਸਕਦੇ ਹੋ।
ਹਾਂ ਬਈ, ਹਾਂ ਬਿਲਕੁਲ ਬਾਈ, ਬਿਲਕੁਲ।
ਆਨਲਾਈਨ ਜਿਹੜਾ ਡਿਲੀਵਰੀ ਵਾਲੀ ਹੈ ਉਹ ਵੀ ਮੈਂ ਗੱਲ ਦੱਸ ਹੀ ਦਿੱਤੀ ਹੈ।
ਹਾਂ ਹਾਂ ਬਈ, ਡਿਲੀਵਰੀ ਕੋਈ ਨਹੀਂ, ਉਹ 100 ਕਿਲੋਮੀਟਰ 50 ਕਿਲੋਮੀਟਰ ਤੱਕ ਕਿਸੇ ਨੂੰ ਵੀ ਲੋੜ ਆ ਬਈ ਦੇ ਦਾਂਗੇ।
ਬਾਕੀ ਯੂਰੀਆ ਡੀਏਪੀ ਦਾ ਬੋਲਦੇ ਨੇ ਪੰਪ ਦਾ ਬੋਲਦੇ।
ਹਾਂ, ਹੋਰ ਹਾਂ ਵੀਰੇ ਦੱਸ।
ਯੂਰੀਆ ਹੋ ਗਿਆ, ਡੀਏਪੀ ਹੋ ਗਿਆ ਵੀ।
ਹਾਂ
ਬਾਕੀ ਬਈ ਹੋਰ ਹੈ ਸਾਡੇ ਕੋਲੇ ਯੂਰੀਆ ਹੋ ਗਿਆ, DAP ਹੋ ਗਿਆ, ਸਾਰੇ A to Z ਬਈ ਆਪਣੇ ਕੋਲੇ ਅਵੇਲੇਬਲ ਹੁੰਦਾ।
ਹਾਂ ਜੀ।
ਜਿਹੜਾ ਬੰਦਾ ਸਾਡੇ ਤੋਂ ਦਵਾਈਆਂ ਸਾਰਾ ਕੁਝ ਲੈ ਕੇ ਜਾਂਦਾ, ਅਸੀਂ DAP ਵੀ ਦਿੰਦੇ ਹਾਂ ਉਹਨੂੰ ਬਈ, ਯੂਰੀਆ ਵੀ ਦਿੰਦੇ ਆ, ਕਿਸੇ ਚੀਜ਼ ਦੀ ਦਿੱਕਤ ਨਹੀਂ ਆਉਣ ਦਿੰਦੇ ਬਈ।
ਹੂੰ ਹੂੰ
ਠੀਕ ਆ, 1 ਲੱਖ ਗੱਟਾ ਯੂਰੀਆ ਦਾ ਲੱਗਦਾ ਸਾਡੇ ਬਈ, 70,000 ਗੱਟਾ DAP ਦਾ, ਕਿਸੇ ਚੀਜ਼ ਦੀ ਦਿੱਕਤ ਆਉਣ ਨਹੀਂ ਦਿੰਦੇ ਬਈ ਬੰਦੇ ਨੂੰ।
ਹੂੰ ਜੀ। ਬਈ ਗੱਲ ਆਏ ਆ, ਮੈਂ ਤੁਹਾਡੇ ਤੋਂ ਆ ਖੜੇ ਭਰਾ ਇਹਨਾਂ ਤੋਂ ਬਹੁਤ ਛੋਟਾ, ਤੁਹਾਡੇ ਤੋਂ ਬਹੁਤ ਛੋਟਾ। ਤੁਹਾਡੇ ਮਨ 'ਚ ਜੋ ਸਵਾਲ ਆ, ਨੰਬਰ ਵੀ ਚੱਲਦਾ, ਕਮੈਂਟ ਵੀ ਬਾਈ ਕਰ ਸਕਦੇ ਆ।
ਹਾਂ ਬਈ, ਹਾਂ।
ਜੇ ਸਾਥੋਂ ਕੋਈ ਗੱਲ ਰਹਿ ਗਈ ਦੱਸਣ ਪੁੱਛਣ ਵਾਲੀ, ਤੁਸੀਂ ਪੁੱਛ ਸਕਦੇ ਹੋ।
ਸਹੀ ਗੱਲ ਆ।
ਤੁਹਾਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਆ, ਤੁਸੀਂ ਕੋਈ ਹੋਰ ਪੈਸਟੀਸਾਈਡ ਵਾਲੇ ਭਰਾ ਕੋਲੇ ਚੱਲ ਠੀਕ ਆ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਕਈ ਵਾਰੀ ਲੈ ਕੇ ਬੰਦਾ ਫਸ ਜਾਂਦਾ, ਉਹ ਤੰਗੀ 'ਚ ਆ, ਤਾਂ ਵੀ ਬਾਈ ਹੁਣਾਂ ਰਾਏ ਕਰ ਸਕਦੇ ਆ ਹਨਾ, ਵੀ ਚੰਗੇ ਪਾਸੇ ਚੰਗੀ ਰਾਏ ਦੇਣਗੇ।
ਬਿਲਕੁਲ। ਹਾਂ ਬਈ, ਹੂੰ, ਬਿਲਕੁਲ ਬਾਈ, ਬਿਲਕੁਲ।
ਬਾਕੀ ਬਾਈ ਹੁਣਾਂ ਨਾਲ ਜੁੜ ਕੇ ਦੇਖਿਓ, ਤੁਹਾਨੂੰ ਪਤਾ ਲੱਗ ਜੂ। ਵਿਜ਼ਿਟ ਕਰਨਾ ਵਿਜ਼ਿਟ ਕਰ ਲਿਓ, ਆਰਡਰ ਤੇ ਚੀਜ਼ ਮੰਗਾਉਣੀ ਬਾਈ ਆਰਡਰ ਤੇ।
ਬਸ ਹਾਂ।
ਹੋਰ ਤਾਂ ਨਹੀਂ ਗੱਲਬਾਤ ਬਾਈ ਕੋਈ ਰਹਿੰਦੀ?
ਤੇ ਪੰਪ ਦੱਸਦੇ, ਪੰਪਾਂ ਦਾ ਢੋਲੀ।
ਹਾਂ
ਬਾਕੀ ਬਈ ਆਪਣੇ ਕੋਲੇ ਜਿਵੇਂ ਪੰਪ ਹੋ ਗਏ ਰੇਹਾਂ ਸਪਰੇਹਾਂ ਵਾਲੇ, ਸਾਰੇ ਪੰਪ ਆਪਣੇ ਕੋਲੇ ਮਿਲ ਜਾਂਦੇ ਨੇ ਬਈ, ਰਾਜਾ ਦੇ, ਕਲਸੀ ਦੇ ਸਪਰੇਹਾਂ ਵਾਲੇ ਪੰਪ, ਠੀਕ ਆ ਬਈ, A to Z, ਕਿਸੇ ਕੋਈ ਐ ਨਹੀਂ ਹੈਗਾ, ਵਧੀਆ ਕੰਪਨੀ ਦੇ ਬਈ, ਹਨਾ।
ਜੀ ਵੀਰੇ ਜੀ। ਐਗਰੀਕਲਚਰ ਦੇ ਸੰਬੰਧ 'ਚ ਬੰਦੇ ਨੂੰ ਮੁੜਨ ਨਹੀਂ ਦਿੰਦੇ।
ਮੁੜਨ ਨਹੀਂ ਦਿੰਦੇ ਯਾਰ ਕਿਸੇ ਚੀਜ਼ ਦੀ ਵੀ, ਬੀਆਂ ਤੋਂ ਲਾ ਬਈ, ਸਪਰੇਹਾਂ ਤੋਂ ਲਾ ਬਈ, ਪੰਪਾਂ ਤੋਂ ਲਾ ਬਈ, ਜਿਹੜੀ ਚੀਜ਼ ਬਈ ਲੋੜ ਆ ਬੰਦੇ ਨੂੰ ਉਰੇ ਮਿਲੂਗੀ ਬਈ।
ਹੂੰ ਜੀ। ਹਾਜ਼ਰ ਆ ਸਾਰੇ ਆ ਬਾਈ ਹੁਣੀ ਇੱਥੇ ਹੀ ਹੁੰਦੇ ਆ, ਤੁਸੀਂ ਜਦੋਂ ਆਉਂਗੇ ਤੁਹਾਨੂੰ ਆ ਕੇ ਪਤਾ ਲੱਗ ਜਾਊਗਾ।
ਹਾਜ਼ਰ ਬਈ, ਹਾਜ਼ਰ।
ਬਾਕੀ ਤੁਹਾਡੇ ਗੇਟਾਂ ਮੂਹਰੇ ਜਦੋਂ ਚੀਜ਼ ਆਉਣੀ ਆ ਤਾਂ ਵੀ ਪਤਾ ਲੱਗ ਹੀ ਜਾਣਾ।
ਬਸ ਬਈ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਤੇ ਧੰਨਵਾਦ ਆ ਵੀਰੇ ਤੁਹਾਡਾ, ਤੇ ਜਾਣਕਾਰੀ ਤੁਹਾਡੇ ਤੱਕ ਸਾਂਝੀ ਕੀਤੀ ਹੈ। ਜੇ ਕੋਈ ਮਨ 'ਚ ਹੋਇਆ ਫੋਨ ਲਾ ਲਿਓ, ਨੰਬਰ ਚੱਲਦੇ ਆ। ਧੰਨਵਾਦ।